ਜੋ ਸੁਬੇਗ ਸਿੰਘ ਦਾ ਜਵਾਨ ਪੁੱਤਰ ਸੀ, ਉਹਨੂੰ ਫੜ ਲਿਆ।
ਬਾਂਧ ਟਾਂ ਕਰ ਉਲਟੋ ਦੀਨਾ।
ਸ਼ਾਹਬਾਜ਼ ਸਿੰਘ ਨੂੰ ਬੰਨ੍ਹ ਕੇ, ਟੰਗ ਕੇ ਚਰਖੜੀ ਤੇ ਉਲਟਾ ਕਰਕੇ।
ਚਾ ਚਰਖੜੀ ਬਹੁਤ ਘੁਮਾਇਆ।
ਚਰਖੜੀ ਤੇ ਚਾੜ੍ਹ ਕੇ ਜਦੋਂ ਘੁਮਾਉਣਾ ਸ਼ੁਰੂ ਕੀਤਾ ਤੇ ਉਹਦੀਆਂ ਵੀ ਹੱਡੀਆਂ ਜਿਹੜੀਆਂ ਨੇ ਕਰਕਣ ਲੱਗੀਆਂ।
ਸ਼ੁਬੇਗ ਸਿੰਘ ਕੋ ਨੈਣ ਦਿਖਾਇਆ।
ਸੁਬੇਗ ਸਿੰਘ ਦੇ ਸਾਹਮਣੇ ਇਹ ਕਰ ਰਹੇ ਸੀ ਵੀ ਪਿਓ ਦੇ ਸਾਹਮਣੇ ਪੁੱਤਰ ਨੂੰ ਤਕਲੀਫ ਹੋਵੇਗੀ, ਪੁੱਤਰ ਹਾਏ ਹਾਏ ਕਰੇਗਾ ਤੇ ਪਿਓ ਦਾ ਦਿਲ ਫਿਰ ਦਹਿਲ ਜਾਏਗਾ। ਮਾਂ-ਬਾਪ ਆਪ ਤਾਂ ਦੁਖੀ ਹੋ ਲੈਂਦੇ ਆ, ਆਪਣੇ ਬੱਚੇ ਨੂੰ ਦੁਖੀ ਹੋਇਆਂ ਨਹੀਂ ਕੋਈ ਦੇਖ ਸਕਦਾ। ਬੱਚਾ ਦੁਖੀ ਹੋਵੇ ਤੇ ਸਾਰਿਆਂ ਦਾ ਦਿਲ ਦਹਿਲ ਜਾਂਦਾ। ਸੋ ਇਹਦਾ ਬੱਚਾ ਜਦੋਂ ਇਹਦੇ ਸਾਹਮਣੇ ਦੁਖੀ ਹੋਵੇਗਾ, ਇਹ ਇਸਲਾਮ ਕਬੂਲ ਕਰ ਲੇਗਾ। ਪਿਓ ਦੇ ਸਾਹਮਣੇ ਪੁੱਤਰ ਨੂੰ ਚਰਖੜੀ ਤੇ ਚਾੜ੍ਹ ਦਿੱਤਾ।
ਸ਼ੁਬੇਗ ਸਿੰਘ ਤਬ ਐਸੇ ਕਹੈ।
ਭਾਈ ਸੁਬੇਗ ਸਿੰਘ ਜੀ ਆਪਣੇ ਪੁੱਤਰ ਨੂੰ ਸਾਹਮਣੇ ਚਰਖੜੀ ਤੇ ਚੜ੍ਹਿਆ ਵੇਖ ਕੇ ਕਹਿ ਰਹੇ ਸਨ,
ਧੰਨ ਧੰਨ ਪੁੱਤਰ ਧੰਨ ਦਿਨ ਯਹ।
ਪੁੱਤਰਾ, ਬੇਟਾ ਤੂੰ ਧੰਨ ਹੈ ਔਰ ਅੱਜ ਦਾ ਦਿਨ ਵੀ ਧੰਨ ਹੈ, ਇਹ ਘੜੀ ਵੀ ਧੰਨ ਹੈ ਕਿ ਤੇਰਾ ਇਹ ਸਰੀਰ ਗੁਰੂ ਦੇ ਲੇਖੇ ਲੱਗਣ ਲੱਗਾ ਹੈ।
ਸੋ ਧੰਨ ਪੁਰਖ ਜੋ ਧਰਮ ਨਿਬਾਹੈ।
ਔਰ ਇਹ ਕਹਿ ਰਿਹਾ ਸੀ ਸੁਬੇਗ ਸਿੰਘ, ਪੁੱਤਰਾ ਉਹ ਬੰਦਾ ਵੀ ਧੰਨ ਹੁੰਦਾ ਜਿਹੜਾ ਆਪਣਾ ਧਰਮ ਨਿਭਾ ਦਵੇ।
ਧੰਨ ਪੁਰਖ ਜੋ ਗੁਰ ਪਗ ਚਾਹੈ।
ਉਹ ਪੁਰਸ਼ ਧੰਨ ਹੁੰਦਾ ਜਿਹੜਾ ਗੁਰੂ ਦੇ ਚਰਨਾਂ ਨਾਲ ਪ੍ਰੇਮ ਕਰਕੇ ਨਿਭ ਜਾਵੇ।
ਤਿਸੈ ਉਤਾਰ ਨਵਾਬ ਬੁਲਾਇਆ।
ਹੁਣ ਪੁੱਤਰ ਨੂੰ ਵੀ ਚਰਖੜੀ ਤੋਂ ਲਾਹ ਲਿਆ। ਦੋਵਾਂ ਪਿਓ ਪੁੱਤਰਾਂ ਨੂੰ ਫੇਰ ਨਵਾਬ ਨੇ ਆਪਣੇ ਸਾਹਮਣੇ ਖੜਾ ਕੀਤਾ।
ਦੇ ਕੈ ਦੁਖ ਫਿਰ ਬਾਤਨ ਲਾਇਆ।
ਬੜੇ ਭਾਰੀ ਤਸੀਹੇ ਦਿੱਤੇ, ਹੱਡੀਆਂ ਚੂਰ-ਚੂਰ ਕਰ ਦਿੱਤੀਆਂ, ਸਰੀਰ ਨੂੰ ਕਸ਼ਟ ਬੜਾ ਹੋਇਆ ਦੋਵਾਂ ਪਿਓ ਪੁੱਤਰਾਂ ਨੂੰ। ਹੁਣ ਜ਼ਕਰੀਆ ਖਾਨ ਨੇ ਦੇਖਿਆ ਵੀ ਇਹ ਤਾਂ ਬੜੇ ਢੀਠ ਨੇ, ਇਹਨਾਂ ਨੂੰ ਹੋਰ ਗੱਲਾਂ 'ਚ ਪਰਚਾ ਲਈਏ। ਉਹ ਫੇਰ ਗੱਲਾਂ ਕਰਨ ਲੱਗ ਪਿਆ ਉਹਨਾਂ ਨਾਲ।
ਤੂੰ ਹੈ ਬਾਲਕ ਬੁੱਧ ਤੈ ਨਾਹੀ।
ਬੱਚੇ ਨੂੰ ਵੱਖਰਾ ਕਰਕੇ ਕਹਿਣ ਲੱਗਾ, ਨਵਾਬ ਬੋਲਿਆ, ਕਾਕਾ ਤੂੰ ਬੱਚਾ ਹੈ, ਅਜੇ ਤੇਰੀ ਉਮਰ ਛੋਟੀ, ਤੈਨੂੰ ਪਤਾ ਨਹੀਂ ਹੈ, ਤੈਨੂੰ ਦੁਨੀਆ ਦਾ ਅਜੇ ਕੋਈ ਗਿਆਨ ਨਹੀਂ ਹੈ।
ਕਰਕੇ ਹਠ ਕਿਉ ਉਮਰ ਗਵਾਹੀ।
ਤੂੰ ਹੱਠ ਕਰਕੇ ਆਪਣੀ ਜਵਾਨੀ ਕਿਉਂ ਰੋਲਦਾ ਹੈ? ਕਿਉਂ ਮਰਨ ਲੱਗਾ ਕਾਕਾ ਤੂੰ? ਬਿਨਾਂ ਆਈ ਮੌਤ ਕਿਉਂ ਮਰਦਾ ਹੈ?
ਪਿਤਾ ਤੇਰੇ ਨੇ ਸਭ ਲਖ ਲਿਆ।
ਤੇਰੇ ਪਿਓ ਨੇ ਜ਼ਿੰਦਗੀ ਹੰਢਾ ਲਈ ਹੈ, ਖਾ ਪੀ ਲਿਆ, ਜੋ ਦੁਨੀਆ ਦੇ ਰੰਗ ਤਮਾਸ਼ੇ ਵੇਖਣੇ ਸੀ ਵੇਖ ਲਏ ਹੈ। ਉਹ ਤਾਂ ਹੁਣ ਬੁੱਢਾ ਹੋ ਗਿਆ, ਉਹ ਤਾਂ ਮੁੰਝ ਵੀ ਮਰ ਜਾਣਾ, ਪਰ ਤੇਰੀ ਉਮਰ ਮਰਨ ਦੀ ਨਹੀਂ ਕਾਕਾ ਅਜੇ ਤੇਰੀ। ਹਾਂਜੀ,
ਤੁਮਰੋ ਦਿਨ ਅਬ ਦੇਖਣ ਆਇਆ।
ਤੇਰੇ ਤੇ ਦਿਨ ਦੁਨੀਆ ਦੇ ਖਾਣ ਪੀਣ ਦੇ ਹੁਣ ਆਏ ਨੇ ਅਜੇ। ਤੇਰਾ ਵਿਆਹ ਸ਼ਾਦੀ ਹੋਵੇਗਾ, ਤੇਰਾ ਪਾਲ ਪਰਿਵਾਰ ਹੋਵੇਗਾ, ਤੇ ਤੂੰ ਕਿਉਂ ਮਰਦਾ ਹੈ?
ਅਧ ਖਾਇਓ ਅਧ ਪੀਤੋ ਜਹਿ।
ਤੂੰ ਤੇ ਅੱਧਾ ਖਾਧਾ ਅੱਧਾ ਪੀਤਾ ਇਵੇਂ ਹੀ ਚਲਾ ਜਾਏਗਾ ਦੁਨੀਆ ਤੋਂ।
ਧਰਮ ਰਖਿਓ ਤੁਧ ਕਦ ਕਮ ਐ।
ਧਰਮ ਤੇਰਾ ਕੀ ਸਵਾਰੇਗਾ ਜੇ ਤੂੰ ਮਰ ਗਿਆ? ਧਰਮ ਨਾਲ ਤੇਰੇ ਧਰਮ ਨੇ ਕਦੋਂ ਕੰਮ ਆਉਣਾ ਤੇਰੇ? ਤੈਨੂੰ ਤਾਂ ਅਸੀਂ ਮਾਰ ਦਿਆਂਗੇ, ਤੇ ਤੂੰ ਐਵੇਂ ਧਰਮ ਦੇ ਪਿੱਛੇ ਆਪਣੀ ਜਾਨ ਕਿਉਂ ਗਵਾਉਂਦਾ ਹੈ?
ਮੁਸਲਮਾਨ ਹਵੈ ਲਿਓ ਤੂੰ ਬਹੁਤੀ ਅਬੈ ਜੰਗੀਰ।
ਜੇ ਤੂੰ ਕਾਕਾ ਮੁਸਲਮਾਨ ਬਣ ਜਾਵੇਂ, ਪਿਓ ਦਾ ਕਹਿਣਾ ਨਾ ਮੰਨੇ, ਤੇ ਤੈਨੂੰ ਅਸੀਂ ਬੜੀਆਂ ਜਗੀਰਾਂ ਦੇਾਂਗੇ।
ਜਬ ਰਹਿ ਤਖਤ ਜਗ ਕਰੇ ਨਾ ਕੋਈ ਤਗੀਰ।
ਜਿੰਨਾ ਚਿਰ ਦੁਨੀਆ ਰਹੇਗੀ, ਸਾਡਾ ਰਾਜ ਰਹੇਗਾ, ਕੋਈ ਤੈਨੂੰ ਇਹ ਨਹੀਂ ਕਹੇਗਾ। ਮੁਸਲਮਾਨ ਬਣ ਕੇ ਤੂੰ ਆਪਣਾ ਬੜਾ ਵਧੀਆ ਜੀਵਨ ਬਤੀਤ ਕਰੇਗਾ।
ਨਵਾਬ ਕਹੀ ਸੁਨ ਸਿੱਖ ਸੁਬੇਗ।
ਇਹ ਸੁਣ ਕੇ ਜਦ ਨਵਾਬ ਨੇ ਉਧਰੋਂ ਸੁਬੇਗ ਸਿੰਘ ਨੂੰ ਵੀ ਕਿਹਾ
ਬਚਾਓ ਪੁੱਤਰ ਕੋ ਚਲਤੀ ਦੇਗ।
ਕਿ ਇਹ ਦੇਗ ਤੇਗ ਚੱਲ ਰਹੀ ਹੈ ਤੇ ਤੇਰਾ ਪੁੱਤਰ ਵੀ ਮਾਰਿਆ ਜਾਣਾ, ਪੁੱਤਰ ਦਾ ਬਚਾ ਲੈ ਤੂੰ।
ਰਖ ਪੁੱਤਰ ਕੋ ਜੜ ਤੁਝ ਰਹਿ।
ਜੇ ਤੂੰ ਪੁੱਤਰ ਬਚਾ ਲਿਆ, ਤੇਰੀ ਜੜ ਰਹਿ ਜਾਏਗੀ ਦੁਨੀਆ 'ਚ, ਕੋਈ ਪੁੱਤਰ ਪੋਤਰੇ ਹੋਣਗੇ, ਗਾਂਹ ਦੀ ਗਾਂਹ ਯਾਦ ਰੱਖਣਗੇ।
ਤੂੰ ਕਹੋ ਮੁਖ ਤੇ ਕਲਮਾ ਕਹਿ।
ਤੂੰ ਆਪ ਤੇ ਮਰਦਾ, ਆਪਣੇ ਪੁੱਤਰ ਨੂੰ ਵੀ ਮਰਵਾਉਂਦਾ। ਇਹਨੂੰ ਕਹਿ ਦੇ ਵੀ ਕਲਮਾ ਪੜ੍ਹ ਲਵੇ ਤੇਰਾ ਲੜਕਾ,
ਕਰੋ ਕਤਲ ਤੁਝ ਮਾਰੋ ਗ੍ਰਾਮ।
ਅਸੀਂ ਤੈਨੂੰ ਮਾਰ ਦਿਆਂਗੇ, ਕਤਲ ਕਰ ਦਿਆਂਗੇ,
ਸਿਖਾਏ ਪੁੱਤਰ ਕਰ ਦੀਨ ਕਰਾਮ।
ਤੇ ਤੇਰੇ ਪੁੱਤਰ ਨੂੰ ਅਸੀਂ ਮੁਸਲਮਾਨ ਬਣਾ ਲਾਂਗੇ, ਉਹਨੂੰ ਅਸੀਂ ਇਸਲਾਮ 'ਚ ਲੈ ਆਵਾਂਗੇ।
ਜਾਂ ਪਿੱਛੇ ਮੈਂ ਰਾਖੂੰ ਤੋਹੇ।
ਫਿਰ ਮੈਂ ਤੈਨੂੰ ਦੱਸਾਂਗਾ ਵੀ ਤੂੰ ਕਿਵੇਂ ਆਪਣੇ ਪੁੱਤਰ ਨੂੰ ਮੁਸਲਮਾਨ ਬਣਾਉਣ ਤੋਂ ਰੋਕ ਸਕਿਆ ਹੈ।
ਤੂੰ ਵੀ ਪੁੱਤਰ ਸੋ ਕਰ ਕਛ ਮੋਹੇ।
ਮੈਂ ਤਾਂ ਤੇਰੇ ਬੱਚੇ ਦੀ ਜਾਨ ਬਚਾਉਣੀ ਚਾਹੁੰਦਾ, ਤੂੰ ਹੀ ਬਚਾ ਲੈ। ਤੂੰ ਤੇ ਆਪਣੇ ਪੁੱਤਰ ਦੀ ਜਾਨ ਵਾਸਤੇ ਉਹਨੂੰ ਸਮਝਾ ਦੇ।
ਪੁੱਤਰ ਹੀ ਤੇਰੇ ਹੈ ਬੰਸ।
ਪੁੱਤਰ ਰਵੇ ਤੇ ਅੱਗੇ ਬੰਸ ਚੱਲਦਾ ਹੈ,
ਬਿਨਾ ਪੁੱਤਰ ਹਵੈ ਹੈ ਨਿਰਬੰਸ।
ਜੇ ਪੁੱਤਰ ਮਰ ਜਾਣ ਤੇ ਬੰਸ ਨਿਰਬੰਸ ਹੋ ਜਾਂਦਾ, ਬੀਜ ਨਾਸ ਹੋ ਜਾਂਦਾ।
ਸੁਬੇਗ ਸਿੰਘ ਸੁਣ ਐਸੀ ਕਹੀ।
ਇਹ ਸੁਣ ਕੇ ਸੁਬੇਗ ਸਿੰਘ ਬੋਲਿਆ,
ਸੱਚ ਨਵਾਬ ਤੈਂ ਜੇਤੀ ਕਹੀ।
ਆ ਜ਼ਕਰੀਆ ਖਾਨ, ਜੋ ਤੂੰ ਕਹਿਣਾ ਸੱਚ ਕਹਿਣਾ, ਠੀਕ ਕਹਿ ਰਿਹਾ ਜੋ ਤੂੰ ਬੋਲ ਰਿਹਾ ਹੈ।
ਹਮਨੇ ਤੁਮਰਾ ਨੂਨ ਸੁਖਾਇਆ।
ਅਸੀਂ ਤੇਰਾ ਲੂਣ ਖਾਧਾ, ਅਸੀਂ ਤੇਰੀ ਨੌਕਰੀ ਕੀਤੀ ਹੈ, ਤੇਰੇ ਕੋਲ 20-25 ਸਾਲ ਅਸੀਂ ਨੌਕਰੀ ਕੀਤੀ ਹੈ।
ਨਵੇਂ ਨੈ ਬਣੇ ਨ ਖੋਟਾ ਤੁਮੇ ਅਲਾਇਆ।
ਅਸੀਂ ਤੈਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ, ਖੋਟਾ ਨਹੀਂ ਬੋਲਦੇ, ਕਿਉਂਕਿ ਜਿਹਦਾ ਲੂਣ ਖਾਈਏ ਉਹਦਾ ਸਤਿਕਾਰ ਕਰੀਦਾ।
ਅਸੀਂ ਤੈਨੂੰ ਆਪਣਾ ਮਾਲਕ ਸਮਝਦੇ ਹਾਂ, ਤੇਰੇ ਸਾਹਮਣੇ ਨਹੀਂ ਬੋਲਦੇ।
ਹਮ ਸੁਤ ਆਪਣੇ ਦਇਓ ਉਪਦੇਸ।
ਅਸੀਂ ਆਪਣੇ ਪੁੱਤਰ ਨੂੰ ਜਿਹੜਾ ਉਪਦੇਸ਼ ਦੇਣਾ ਸੀ ਦੇ ਦਿੱਤਾ। ਅਸੀਂ ਹੁਣ ਉਹਦੇ ਵਿਚਾਰ ਬਦਲਣੇ ਨਹੀਂ, ਜੋ ਸਾਡੇ ਵਿਚਾਰ ਹਨ ਉਦਾਂ ਹੀ ਰਹਿਣਗੇ।
ਰਾਖਨ ਸਾਚੇ ਗੁਰ ਨਿਜ ਪੇਸ।
ਅਸੀਂ ਆਪਣੇ ਕਲਗੀਧਰ ਦਾ ਬਾਣਾ ਬਾਣੀ ਨਹੀਂ ਛੱਡਣੀ, ਕੇਸ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਣੀ ਹੈ।
ਕਹਾਂ ਜ਼ਿੰਦਗੀ ਕੀ ਪਰਤੀਤ।
ਜ਼ਿੰਦਗੀ ਦਾ ਕੀ ਭਰੋਸਾ ਹੈ? ਜ਼ਿੰਦਗੀ ਤੂੰ ਕਹਿੰਦਾ ਵੀ ਬੱਚੇ ਦੀ ਉਮਰ ਥੋੜ੍ਹੀ ਹੈ, ਬੱਚਾ ਉਸ ਤਰ੍ਹਾਂ ਵੀ ਤਾਂ ਕਿਤੇ ਮਰ ਸਕਦਾ, ਐਕਸੀਡੈਂਟ 'ਚ ਮਰ ਸਕਦਾ, ਕੋਈ ਸੱਪ ਲੜ ਸਕਦਾ, ਕੋਈ ਬਿਮਾਰੀ ਆ ਸਕਦੀ ਹੈ, ਕੋਈ ਖੂਹ 'ਚ ਡਿੱਗ ਪਵੇ। ਮੌਤ ਕਿਸੇ ਉਮਰ 'ਚ ਵੀ ਆ ਜਾਂਦੀ ਹੈ। ਇਹ ਕੋਈ ਗੱਲ ਨਹੀਂ ਵੀ ਬੱਚਾ ਬਚ ਜਾਵੇਗਾ ਜੇ ਤੂੰ ਛੱਡ ਦੇਵੇਂਗਾ, ਕੀ ਪਤਾ ਕੱਲ੍ਹ ਨੂੰ ਹੋਰ ਕਿਤੇ ਮਰ ਜਾਵੇ। ਮੌਤ ਤਾਂ ਆਉਣੀ ਆਉਣੀ ਹੈ। ਇਸ ਕਰਕੇ ਅਸੀਂ ਮੌਤ ਤੋਂ ਡਰ ਕੇ ਆਪਣੇ ਗੁਰੂ ਦੀ ਸਿੱਖੀ ਨਹੀਂ ਛੱਡਦੇ।
ਯਾ ਸਿਰ ਮਰਨੋ ਬਹੁਤੀ ਰੀਤ।
ਇਸ ਜੀਵ ਦੇ ਸਿਰ ਤੇ ਮੌਤ ਦੇ ਬਹਾਨੇ ਬੜੇ ਨੇ, ਬੜੇ ਤਰੀਕਿਆਂ ਨਾਲ ਮੌਤ ਆਉਂਦੀ ਹੈ। ਕਿਸੇ ਨੂੰ ਸੁੱਤੇ ਪਏ ਹੀ ਆ ਜਾਂਦੀ ਹੈ, ਕਿਸੇ ਨੂੰ ਸੱਪ ਲੜ ਕੇ ਆ ਜਾਂਦੀ ਹੈ, ਕਿਸੇ ਨੂੰ ਘੋੜੇ ਤੋਂ ਡਿੱਗ ਕੇ ਆ ਜਾਂਦੀ ਹੈ, ਕਿਸੇ ਕੋਠੇ ਤੋਂ ਡਿੱਗ ਕੇ ਮਰ ਜਾਂਦਾ, ਕੋਈ ਖੂਹ 'ਚ ਜਾ ਪੈਂਦਾ, ਕਿਸੇ ਦੇ ਪੇਟ 'ਚ ਦਰਦ ਉੱਠਦੀ ਤੇ ਮਰ ਜਾਂਦਾ, ਕਿਸੇ ਦਾ ਹਾਰਟ ਫੇਲ ਹੋ ਜਾਂਦਾ, ਕੁਛ ਵੀ ਹੋ ਜਾਂਦਾ। ਮੌਤ ਦੇ ਤਾਂ ਹਜ਼ਾਰਾਂ ਤਰੀਕੇ ਆ। ਬੰਦਾ ਮੌਤ ਤੋਂ ਨਹੀਂ ਬਚ ਸਕਦਾ, ਕਦੇ ਵੀ ਨਹੀਂ ਬਚ ਸਕਦਾ। ਹਾਂਜੀ,
ਰਹਿ ਧਰਮ ਤਨ ਅਭੀ ਜਾਏ।
ਜੇ ਧਰਮ ਰਹਿ ਜਾਵੇ ਤੇ ਸਰੀਰ ਖਤਮ ਹੋ ਜਾਵੇ ਤੇ ਸਸਤਾ ਸੌਦਾ ਹੈ। ਧਰਮ ਮਹਿੰਗੀ ਚੀਜ਼ ਹੈ, ਸਰੀਰ ਦੇ ਬਦਲੇ ਮਿਲਦੀ ਹੋਵੇ ਤਾਂ ਸਮਝੋ ਸਸਤੀ ਮਿਲ ਗਈ, ਅਸੀਂ ਲੈਣ ਨੂੰ ਤਿਆਰ ਹਾਂ। ਹਾਂਜੀ,
ਜਬ ਲਗ ਜੀਵੈ ਧਰਮ ਗਵਾਏ।
ਅਸੀਂ ਜਿੰਨਾ ਚਿਰ ਜੀਵਾਂਗੇ ਧਰਮ ਕਮਾਵਾਂਗੇ।
ਕਿਤ ਜੀਵਨ ਸੋ ਧਰਮ ਗਵਈਐ।
ਇਹ ਜ਼ਿੰਦਗੀ ਪਿੱਛੇ ਆਪਣਾ ਧਰਮ ਕਿਉਂ ਗਵਾਈਏ, ਕਿਉਂ ਛੱਡੀਏ?
ਮਰਨੋ ਸਾਚ ਕਿਤੇ ਨਠ ਜਾਈਐ।
ਹਾਂ, ਮਰਨਾ ਤੇ ਸੱਚ ਹੀ ਹੈ, ਭਾਵੇਂ ਜਿੱਥੇ ਮਰਜ਼ੀ ਦੌੜ ਜਾਓ। ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ, ਜਿੱਥੇ ਜਾਵਾਂਗੇ ਮੌਤ ਉੱਥੇ ਹੀ ਆ ਜਾਣੀ ਹੈ। ਹਾਂਜੀ,
ਸਿੱਖਨ ਕਾਜ ਸੋ ਗੁਰੂ ਹਮਾਰੇ।
ਸਾਡੇ ਗੁਰੂ ਨੇ, ਗੁਰੂ ਕਲਗੀਧਰ ਜੀ ਨੇ
ਸੀਸ ਦਿਓ ਨਿਜ ਸਨ ਪਰਵਾਰੇ।
ਸਾਡੇ ਵਾਸਤੇ ਆਪਣਾ ਪਰਿਵਾਰ ਵਾਰਿਆ, ਸਾਰਾ ਪਰਿਵਾਰ ਹੀ ਸਰਬੰਸਦਾਨੀ ਕਲਗੀਧਰ ਜੀ ਨੇ ਵਾਰ ਦਿੱਤਾ ਹੈ।
ਚਾਰੇ ਪੁੱਤਰ ਜਾਨ ਕੁਹਾਏ।
ਸਤਿਗੁਰੂ ਜੀ ਨੇ ਆਪਣੇ ਚਾਰੇ ਪੁੱਤਰ ਸ਼ਹੀਦ ਕਰਾਤੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਛੋਟੇ ਛੋਟੇ ਸਨ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਵੱਡੇ ਸਨ, ਉਹ ਚਾਰੇ ਹੀ ਸ਼ਹੀਦ ਹੋ ਗਏ।
ਸੋ ਚੰਡੀ ਕੀ ਭੇਟ ਕਰਾਏ।
ਇਹ ਚਾਰੇ ਪੁੱਤਰ ਚੰਡੀ ਦੀ ਭੇਟ ਹੋ ਗਏ। ਚੰਡੀ ਦੀ ਭੇਟ ਹੈ ਵੀ ਜੰਗ ਦੇ ਵਿੱਚ, ਜਾਂ ਚੰਡੀ ਨਾਮ ਉਹ ਸ਼ਕਤੀ ਦਾ ਜਿਹੜੀ ਜੰਗ ਵਿੱਚ ਵਰਤਦੀ ਹੈ ਖਾਲਸਾ ਜੀ, ਜਿੱਥੇ ਢਾਲਾਂ ਤਲਵਾਰਾਂ ਖੜਕਦੀਆਂ ਮੌਤ ਦੀ। ਇਹ ਚੰਡੀ ਦੀ ਭੇਟ ਹੋਏ ਚਾਰੇ ਹੀ, ਦੋ ਤਾਂ ਚਮਕੌਰ ਦੀ ਗੜ੍ਹੀ ਵਿੱਚ ਤੇ ਦੋ ਜ਼ਾਲਮਾਂ ਨੇ ਸਰਹੰਦ ਦੀਆਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ।
ਹਮ ਕਾਰਨ ਗੁਰ ਕੁਲ ਹੈ ਗਵਾਈ।
ਅਸੀਂ ਆਪਣੀ ਕੁੱਲ ਕਿਵੇਂ ਬਚਾਈਏ? ਸਾਡੇ ਵਾਸਤੇ ਸਾਡੇ ਗੁਰੂ ਨੇ ਆਪਣੀ ਕੁੱਲ ਨਹੀਂ ਬਚਾਈ। ਹਮ ਕਾਰਨ ਗੁਰਕੁਲ ਹੈ ਗਵਾਈ। ਗੁਰੂ ਨੇ ਸਾਡੇ ਵਾਸਤੇ ਆਪਣੀ ਕੁੱਲ ਸ਼ਹੀਦ ਕਰਵਾ ਦਿੱਤੀ, ਆਪਣੇ ਬੱਚੇ ਸ਼ਹੀਦ ਕਰਾ ਦਿੱਤੇ।
ਹਮ ਕੁਲ ਰਾਖੈ ਕੌਣ ਬਡਾਈ।
ਹੁਣ ਅਸੀਂ ਆਪਣੀ ਕੁੱਲ ਰੱਖ ਲਈਏ, ਫਿਰ ਸਾਡੀ ਇਹਦੇ 'ਚ ਕਿਹੜੀ ਵਡਿਆਈ ਵਾਲੀ ਗੱਲ ਹੋਵੇਗੀ? ਸਾਡੀ ਕਿਹੜੀ ਏਡੀ ਵੱਡੀ ਕੁੱਲ ਹੈ? ਉਹ ਤੇ ਗੁਰੂ ਦੀ ਕੁੱਲ ਸੀ, ਬੜੀ ਮਹਾਨ ਸੀ। ਅਵਤਾਰਾਂ ਦੇ ਪੁੱਤਰ ਵੀ ਮਹਾਨ ਹੁੰਦੇ ਆ, ਤੇ ਉਹਨਾਂ ਨੇ ਆਪਣੇ ਮਹਾਪੁਰਸ਼ਾਂ ਨੇ, ਅਵਤਾਰਾਂ ਨੇ ਆਪਣੇ ਪੁੱਤਰ ਸ਼ਹੀਦ ਕਰਾ ਦਿੱਤੇ। ਸਾਡੇ ਪੁੱਤਰ ਤਾਂ ਸਾਡੇ ਵਰਗਿਆਂ ਦੇ ਲੱਖਾਂ ਹੀ ਨੇ।